ਟਾਈਟਸ ਦੀ ਸੋਜ ਕੀ ਹੈ ਤੇ ਕਿਵੇਂ ਜਿਹੜੀ ਹੈ ਆਉਂਦੀ ਹੈ, ਜਾਂ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਸਾਨੂੰ ਪੈਨਕ੍ਰੀਆਟਾਈਟਸ ਹੋ ਰਿਹਾ ਵਾ ਜਾਂ ਹੋ ਗਿਆ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਹਸਪੀਟਲ ਦਾ ਨਾਮ Sidhu Gastro and Liver Super Speciality Centre ਹੈ, ਜਿਹੜਾ ਕਿ ਗੁਰਦਾਸਪੁਰ ਵਿੱਚ ਹੈ। ਹਾਂ, ਜਿੱਦਾਂ ਕਿ ਤੁਸੀਂ ਪੁੱਛਿਆ ਕਿ ਪੈਨਕ੍ਰੀਆਸ 'ਚ ਸੋਜ ਆਉਣਾ, ਜਿਸ ਨੂੰ ਅਸੀਂ ਪੈਨਕ੍ਰੀਆਟਾਈਟਿਸ ਕਹਿੰਦੇ ਹਾਂ, ਇਸ ਦਾ ਮਤਲਬ ਕੀ ਕਾਰਨ ਨੇ ਤੇ ਇਹਦੇ ਕੀ ਕੀ ਲੱਛਣ ਹੋ ਸਕਦੇ ਨੇ। ਪੰਜਾਬ ਦੀ ਗੱਲ ਕਰੀਏ ਤਾਂ ਸਭ ਨਾਲੋਂ ਜ਼ਿਆਦਾ ਮੁੱਖ ਕਾਰਨ ਜਿਹੜਾ ਹੈ ਪੈਨਕ੍ਰੀਆਟਾਈਟਿਸ ਦਾ, ਉਹ ਸ਼ਰਾਬ ਦਾ ਸੇਵਨ ਕਰਨਾ ਹੈ। ਤਾਂ ਸ਼ਰਾਬ ਕੀ ਕਰਦੀ ਹੈ ਕਿ ਪੈਨਕ੍ਰੀਆਸ ਨੂੰ ਡੈਮੇਜ ਕਰਦੀ ਹੈ, ਉਹਦੇ ਵਿੱਚ ਸੋਜ ਪੈਦਾ ਕਰਦੀ ਹੈ। ਸਭ ਨਾਲੋਂ ਪਹਿਲਾਂ ਇੱਕ ਆਮ ਇਨਸਾਨ ਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਪੈਨਕ੍ਰੀਆਸ ਦਾ ਕੰਮ ਕੀ ਹੈ ਸਾਡੇ ਸਰੀਰ ਦੇ ਵਿੱਚ। ਪੈਨਕ੍ਰੀਆਸ ਜਿਹੜਾ ਹੈ ਉਹ ਕਈ ਟਾਈਪ ਦੇ ਕੈਮੀਕਲਸ ਪ੍ਰੋਡਿਊਸ ਕਰਦਾ ਹੈ, ਜਿਨ੍ਹਾਂ ਨੂੰ ਆਪਾਂ ਐਂਜ਼ਾਈਮ ਕਹਿੰਦੇ ਹਾਂ, ਜਿਹੜੀਆਂ ਕਿ ਜੋ ਵੀ ਅਸੀਂ ਖਾਣਾ ਖਾਂਦੇ ਹਾਂ ਉਹਨੂੰ ਖਾਣੇ ਨੂੰ ਪਚਾਉਣ ਦੇ ਵਿੱਚ ਹੈਲਪ ਕਰਦਾ ਹੈ। ਅਗਰ ਪੇਸ਼ੈਂਟ ਦੇ ਪੈਨਕ੍ਰੀਆਸ ਦੇ ਵਿੱਚ ਸੋਜ ਆ ਜਾਂਦੀ ਹੈ ਤਾਂ ਇਹ ਸਾਰੇ ਐਂਜ਼ਾਈਮਸ ਜਿਹੜੇ ਨੇ, ਇਹਨਾਂ ਦੀ ਜਿਹੜੀ ਸਕ੍ਰੀਸ਼ਨ ਹੈ ਉਹ ਬਹੁਤ ਜ਼ਿਆਦਾ ਮਾਤਰਾ 'ਚ ਵੱਧ ਜਾਂਦੀ ਹੈ ਤੇ ਸਾਡੇ ਸਰੀਰ ਦੇ ਦੂਸਰੇ ਅੰਗਾਂ ਨੂੰ ਵੀ ਡੈਮੇਜ ਕਰ ਦਿੰਦੀ ਹੈ। ਕਾਰਨਾਂ ਦੀ ਜਿੱਦਾਂ ਮੈਂ ਕਿਹਾ ਕਿ ਅਲਕੋਹਲ ਇੱਕ ਬਹੁਤ ਹੀ ਮੁੱਖ ਕਾਰਨ ਹੈ। ਦੂਸਰੇ ਨੰਬਰ ਤੇ ਅਗਰ ਪਿੱਤੇ ਦੇ ਵਿੱਚ ਪੱਥਰੀ ਹੁੰਦੀ ਹੈ, ਉਹ ਪੱਥਰੀ ਨਿਕਲ ਕੇ ਫੂਡ ਪਾਈਪ 'ਚ ਕਦੇ-ਕਦੇ ਆ ਕੇ ਜ਼ੋਰ ਜ਼ਬਰਦਸਤੀ ਨਾਲ ਬਾਹਰ ਨਿਕਲ ਜਾਂਦੀ ਹੈ, ਤਾਂ ਜਾਂਦੇ ਜਾਂਦੇ ਉਹ ਪੈਨਕ੍ਰੀਆਸ ਨੂੰ ਡੈਮੇਜ ਕਰ ਸਕਦੀ ਹੈ। ਤੀਸਰੇ ਨੰਬਰ ਤੇ ਕੋਲੇਸਟ੍ਰੋਲ ਲੈਵਲ, ਸਪੈਸੀਫਿਕਲੀ ਜਿਹੜਾ ਟ੍ਰਾਈਗਲਿਸਰਾਈਡ ਲੈਵਲ ਹੈ, ਅਗਰ ਉਸ ਦੀ ਮਾਤਰਾ ਪੰਜ ਸੌ ਤੋਂ ਜ਼ਿਆਦਾ ਹੁੰਦੀ ਹੈ ਤਾਂ ਉਹ ਵੀ ਪੈਨਕ੍ਰੀਆਟਾਈਟਿਸ ਕਰ ਸਕਦਾ ਹੈ। ਕਈ ਪੇਸ਼ੈਂਟਸ ਪ੍ਰੋਨ ਹੁੰਦੇ ਨੇ ਕਿ ਉਹਨਾਂ ਨੂੰ ਪੈਨਕ੍ਰੀਆਟਾਈਟਿਸ ਦੀ ਸਮੱਸਿਆ ਬਾਰ-ਬਾਰ ਆਉਂਦੀ ਹੈ, ਤਾਂ ਉਸ ਨੂੰ ਆਪਣੀ ਜੈਨੇਟਿਕਲੀ, ਮਤਲਬ ਕਹਿ ਲਓ ਕਿ ਜਮਾਂਦਰੂ ਉਹਨਾਂ ਦੇ ਕੁਝ ਅੰਦਰੂਨੀ ਡਿਫੈਕਟਸ ਹੁੰਦੇ ਨੇ ਕਿ ਜਿਹਦੇ ਕਰਕੇ ਪੇਸ਼ੈਂਟ ਨੂੰ ਬਾਰ-ਬਾਰ ਪੈਨਕ੍ਰੀਆਸ ਦੇ ਵਿੱਚ ਸੋਜ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਲਾਸਟ ਦੇ ਵਿੱਚ ਅਗਰ ਕੈਲਸ਼ੀਅਮ ਜਾਂ ਪੈਰਾਥਾਇਰਾਇਡ ਹਾਰਮੋਨ ਦੀ ਲੈਵਲ ਦੇ ਵਿੱਚ ਡਿਸਟਰਬੈਂਸ ਹੋਵੇ ਤਾਂ ਵੀ ਪੈਨਕ੍ਰੀਆਟਾਈਟਿਸ ਹੋ ਸਕਦਾ ਹੈ।
ਡਾਕਟਰ ਸਾਹਿਬ, ਸ਼ੂਗਰ ਕਰਕੇ ਸਾਡੇ ਲੀਵਰ ਨੂੰ ਵੀ ਕੋਈ ਸਮੱਸਿਆ ਆ ਸਕਦੀ ਹੈ?
ਹਾਂ, ਇਹ ਅੱਜ ਕੱਲ੍ਹ ਜਿੱਦਾਂ ਬਹੁਤ ਹੀ ਜ਼ਿਆਦਾ ਕਾਮਨ ਟਰਮ ਜਿਹੜੀ ਯੂਜ਼ ਕਰਦੇ ਆ ਕਿ ਫੈਟੀ ਲੀਵਰ ਹੋ ਗਿਆ ਹੈ। ਮੈਂ ਆਮ ਦੇਖਿਆ ਕਿ ਲੋਕੀ ਵੈਸੇ ਹੀ ਆਪਣਾ ਅਲਟਰਾਸਾਊਂਡ ਕਰਾਉਂਦੇ ਆ ਤਾਂ ਅਲਟਰਾਸਾਊਂਡ ਦੇ ਵਿੱਚ ਫੈਟੀ ਲੀਵਰ ਆ ਜਾਂਦਾ ਹੈ ਤੇ ਲੋਕ ਆ ਕੇ ਸਾਨੂੰ ਪੁੱਛਦੇ ਆ, ਡਾਕਟਰ ਸਾਹਿਬ, ਮੇਰੇ ਲੀਵਰ 'ਚ ਸੋਜ ਆ ਗਈ ਹੈ। ਡਾਇਬਟੀਜ਼ ਦਾ ਤੇ ਲੀਵਰ ਦਾ ਆਪਸ ਦੇ ਵਿੱਚ ਬਹੁਤ ਹੀ ਗਹਿਰਾ ਸੰਬੰਧ ਹੈ। ਜਿਸ ਪੇਸ਼ੈਂਟ ਨੂੰ ਡਾਇਬਟੀਜ਼ ਹੈ, ਉਸ ਪੇਸ਼ੈਂਟ ਨੂੰ ਆਪਣਾ ਸਾਲ ਦੇ ਵਿੱਚ ਇੱਕ ਵਾਰ ਅਲਟਰਾਸਾਊਂਡ ਜ਼ਰੂਰ ਕਰਾਉਣਾ ਚਾਹੀਦਾ ਹੈ, ਇਹ ਚੈੱਕ ਕਰਨ ਵਾਸਤੇ ਕਿ ਉਸਦੇ ਲੀਵਰ ਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ। ਜਨਰਲੀ ਇਹ ਵੇਰੀਅਸ ਸਟੱਡੀਜ਼ ਦੇ ਵਿੱਚ ਪਾਇਆ ਗਿਆ ਹੈ ਕਿ ਜਿਨ੍ਹਾਂ ਨੂੰ ਡਾਇਬਟੀਜ਼ ਦੀ ਸਮੱਸਿਆ ਹੈ, ਸ਼ੂਗਰ ਦੀ ਸਮੱਸਿਆ ਹੈ, ਉਹਨਾਂ ਦੇ ਸੱਠ ਪਰਸੈਂਟ ਲੋਕਾਂ ਨੂੰ ਆਪਣਾ ਫੈਟੀ ਲੀਵਰ ਦੀ ਪ੍ਰੋਬਲਮ ਆਉਂਦੀ ਹੈ। ਇਹ ਫੈਟੀ ਲੀਵਰ ਜਿਹੜੀ ਟਰਮ ਹੈ ਇਹ ਪੁਰਾਣੀ ਹੈ। ਹੁਣ ਨਵੀਂ ਜਿਹੜੀ ਟਰਮ ਯੂਜ਼ ਕਰਦੇ ਨੇ ਗੈਸਟ੍ਰੋਐਂਟਰੋਲੋਜਿਸਟ, ਉਹ ਯੂਜ਼ ਕਰਦੇ ਨੇ ਕਿ metabolic dysfunction associated steatotic liver disease, M S L D. Generally ਕੀ ਹੈ ਕਿ ਇਹਦੇ ਵਿੱਚ ਪੂਰੇ ਸਰੀਰ ਦੇ ਵਿੱਚ ਜਿਹੜਾ ਹੈ ਉਹ ਡਿਸਟਰਬੈਂਸ ਹੁੰਦੀ ਹੈ। ਪੇਸ਼ੈਂਟ ਜਿਹੜੇ ਨੇ ਉਹਨਾਂ ਦੇ ਲੀਵਰ 'ਚ ਸੋਜ ਹੁੰਦੀ ਹੈ, ਉਹਨਾਂ ਨੂੰ ਬਾਕੀ ਲੋਕਾਂ ਨਾਲੋਂ ਜ਼ਿਆਦਾ ਚਾਂਸਿਸ ਹੁੰਦੇ ਨੇ ਕਿ ਉਹਨਾਂ ਨੂੰ ਹਾਰਟ ਅਟੈਕ ਆ ਸਕ ਮਤਲਬ ਆਉਣ ਦੇ ਜਾਂ ਹੋਰ ਵੀ ਸਟ੍ਰੋਕ ਦੇ ਜਾਂ ਡਿਫਰੈਂਟ ਮੈਟਾਬੋਲਿਕ ਜਿਹੜੇ ਡਿਸਫੰਕਸ਼ਨ ਨੇ ਉਹ ਹੋ ਸਕਦੇ ਨੇ।
ਸ਼ੂਗਰ ਜਿਨ੍ਹਾਂ ਦੀ ਕੰਟਰੋਲ ਦੇ ਵਿੱਚ ਨਹੀਂ ਰਹਿੰਦੀ, ਤਾਂ ਉਸ ਪੇਸ਼ੈਂਟਸ ਦੇ ਵਿੱਚ ਕੀ ਹੁੰਦਾ ਕਿ ਜਿਹੜਾ ਲੀਵਰ ਹੈ ਉਹਦੇ 'ਚ ਹੌਲੀ ਹੌਲੀ ਕਰਕੇ ਜਿਹੜੀ ਸੋਜ ਆਣੀ ਸ਼ੁਰੂ ਹੋ ਜਾਂਦੀ ਹੈ। ਜਨਰਲੀ ਲੀਵਰ ਦੀ ਡਿਫਰੈਂਟ ਸਟੇਜਿਸ ਹੁੰਦੀਆਂ ਨੇ, ਸਟੇਜ ਵਨ ਤੋਂ ਲੈ ਕੇ ਸਿਰੋਸਿਸ ਤੱਕ। ਤਾਂ ਹੌਲੀ ਹੌਲੀ ਤੁਸੀਂ ਕਹਿ ਲਓ ਕਿ ਪੰਜ ਸਾਲ ਜਾਂ ਸੱਤ ਸਾਲ ਦਾ ਇੱਕ ਪੂਰਾ ਟਾਈਮ ਪੀਰੀਅਡ ਹੁੰਦਾ, ਜਿਹਦੇ ਵਿੱਚ ਜੇ ਕਿਸੇ ਪੇਸ਼ੈਂਟ ਦੀ ਸ਼ੂਗਰ ਕੰਟਰੋਲ 'ਚ ਨਾ ਰਵੇ ਤਾਂ ਹੌਲੀ ਹੌਲੀ ਉਹਦਾ ਲੀਵਰ ਜਿਹੜਾ ਆ ਪਹਿਲਾਂ ਗ੍ਰੇਡ ਵਨ, ਗ੍ਰੇਡ ਟੂ, ਗ੍ਰੇਡ ਥ੍ਰੀ ਤੇ ਅਲਟੀਮੇਟਲੀ ਸਿਰੋਸਿਸ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਲੀਵਰ ਸੁੰਗੜ ਜਾਂਦਾ ਹੈ। ਈਵਨ ਲੀਵਰ ਦਾ ਕੈਂਸਰ ਵੀ ਕਰ ਸਕਦੀ ਹੈ। ਤਾਂ ਇਸ ਕਰਕੇ ਮੈਂ ਇਸ ਜਿੰਨੇ ਵੀ ਡਾਇਬਟਿਕ ਪੇਸ਼ੈਂਟਸ ਨੇ ਉਹਨਾਂ ਨੂੰ ਐਡਵਾਈਜ਼ ਕਰੂੰਗਾ ਕਿ ਆਪਣਾ ਸਾਲ ਦੇ ਵਿੱਚ ਇੱਕ ਵਾਰ ਅਲਟਰਾਸਾਊਂਡ ਜ਼ਰੂਰ ਕਰਾਓ। ਅਗਰ ਤੁਹਾਡੇ ਅਲਟਰਾਸਾਊਂਡ ਦੇ ਵਿੱਚ ਫੈਟੀ ਲੀਵਰ ਆਂਦਾ ਹੈ ਤਾਂ ਤੁਸੀਂ ਆਪਣੇ ਗੈਸਟ੍ਰੋਐਂਟਰੋਲੋਜਿਸਟ ਨਾਲ ਜ਼ਰੂਰ ਸਲਾਹ ਕਰੋ, ਕਿਉਂਕਿ ਫੈਟੀ ਲੀਵਰ ਨੂੰ ਫਰਦਰ ਇਵੈਲੂਏਟ ਕਰਨਾ ਬਹੁਤ ਜ਼ਰੂਰੀ ਹੈ। ਕੁਝ ਬਲੱਡ ਦੇ ਟੈਸਟ ਤੇ ਇੱਕ ਇੰਪੋਰਟੈਂਟ ਟੈਸਟ ਹੁੰਦਾ ਜਿਹੜਾ ਕਿ ਫਾਈਬਰੋਸਕੈਨ ਕਹਿੰਦੇ ਆ, ਉਹਦੇ ਨਾਲ ਸਾਨੂੰ ਐਗਜ਼ੈਕਟ ਸਟੇਜ ਪਤਾ ਲੱਗਦੀ ਹੈ ਕਿ ਸਾਡਾ ਲੀਵਰ ਦੀ ਕਿਹੜੀ ਸਟੇਜ ਹੈ, ਕਿ ਆਪਾਂ ਉਸ ਕੈਟਾਗਰੀ ਦੇ ਵਿੱਚ ਆਉਂਦੇ ਹਾਂ ਕਿ ਸਾਨੂੰ ਮੈਡੀਸਨ ਦੀ ਜ਼ਰੂਰਤ ਹੈ ਜਾਂ ਨਹੀਂ, ਜਾਂ ਸਿੰਪਲ ਆਪਣੀ ਸ਼ੂਗਰ ਨੂੰ ਕੰਟਰੋਲ ਕਰਕੇ ਹੀ ਅਸੀਂ ਆਪਣੇ ਲੀਵਰ ਦੀ ਸਮੱਸਿਆ ਦਾ ਹੱਲ ਲੱਭ ਸਕਦੇ ਹਾਂ ਜਾਂ ਨਹੀਂ।